ਸਤਿ ਸ਼੍ਰੀ ਅਕਾਲ ਜੀ ਅੱਜ ਸਾਡੀ ਸਾਰੀ ਟੀਮ ਵੱਲੋਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਆਮ ਆਦੀ ਪਾਰਟੀ ਦੇ ਸਾਰੇ ਸਾਥੀਆਂ ਵੱਲੋਂ ਜਿਹੜਾ ਰਾਹਤ ਸਮਗਰੀ ਹੈ ਕਿਉਂਕਿ ਇਸ ਵਕਤ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਵੱਡੀ ਮਾਰ ਹੈ ਖਾਸ ਕਰਕੇ ਫਿਰੋਜ਼ਪੁਰ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ 라ਵੀ ਦੇ ਵਿੱਚ ਉੱਥੇ ਜਿਹੜੀ ਰਾਹਤ ਸਮਗਰੀ ਭੇਜੀ ਜਾ ਰਹੀ ਹੈ ਪਹਿਲਾ ਟਰੱਕ ਇਸ ਤੋਂ ਬਾਅਦ ਹੋਰ ਵੀ ਜਿਹੜੇ ਟਰੱਕ ਹੈ ਉਹ ਲਗਾਤਾਰ ਅਸੀਂ ਆਪਣਾ ਦਸੰਦ ਕੱਟ ਕੇ ਜਿਹੜਾ ਹੈ ਕਿ ਇਸ ਵਕਤ ਜਿੱਥੇ ਸਭ ਤੋਂ ਵੱਧ ਲੋੜ ਹੈ ਉੱਥੇ ਅਸੀਂ ਸਮਗਰੀ ਪੇਸ਼ ਰਿਹਾ ਹੈ ਇਸ ਦੇ ਨਾਲ ਹੀ ਇੱਕ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ ਕਿਉਂਕਿ ਅਸੀਂ ਮਾਰਚ ਐਪਟਰਲ ਤੋਂ ਲੱਗੇ ਸੀ ਉਸ ਦੇ ਕਰਕੇ ਕਾਫੀ ਸਾਡਾ ਬਚਾਅ ਰਿਹਾ ਸਵੇਰੇ 6-6 ਵੇ ਜਾ ਕੇ ਪਿੰਡਾਂ ਦੇ ਵਿੱਚ ਡੰਗਿਆਂ ਦੇ ਉੱਥੇ ਕੰਮ ਕੀਤਾ ਗਿਆ ਚਾਹੇ ਬੇਲਿਆਂ ਦੇ ਵਿੱਚ ਚਾਹੇ ਬਾਕੀ ਪਿੰਡਾਂ ਦੇ ਵਿੱਚ ਤੇ ਖੱਡਾਂ ਦੀ ਜੋ ਸਫਾਈ ਹੋਈ ਹੈ ਜੋ ਡਰੇਨਸ ਦੀ ਸਫਾਈ ਹੋਈ ਹੈ ਖਾਸ ਕਰਕੇ ਉਹ ਖੱਡਾਂ ਜਿਹੜੀਆਂ ਬਹੁਤ ਮਾਰ ਕਰਦੇ ਐ ਸੀ ਚਾਹੀਓ 10 ਗਰਾਈਆਂ ਵਾਲੀ ਖੱਡ ਐ ਨੱਕੀਆਂ ਵਾਲੀ ਖੱਡ ਐ ਸਾਰੀ ਖੱਡਾਂ ਦੀ ਜਿਹੜੀ ਐ ਸਮੇਂ ਸਿਰ ਸਫਾਈ ਹੋਣ ਕਰਕੇ ਤੇ 14 ਕਰੋੜ ਤੋਂ ਵੱਧ ਦੇ ਡੰਗੇ ਜਿਹੜੇ ਆ ਪ੍ਰੋਟੈਕਸ਼ਨ ਵਰਕ ਪ੍ਰੋਟੈਕਸ਼ਨ ਵਰਕ ਕਰਕੇ ਇਸ ਵਾਰੀ ਹਲਕੇ ਚ ਕਾਫੀ ਬਚਾਵ ਰਿਆ ਪਰ ਹਜੇ ਤੱਕ ਜਿਹੜਾ ਬਾਰਿਸ਼ਾਂ ਦੀ ਮਾਰ ਸੀ ਜ ਸਵਾਨ ਦੇ ਵਿੱਚ ਰਿਕਾਰਡ ਪਾਣੀ ਆਇਆ ਪਿਛਲੇ 30 ਸਾਲਾਂ ਦੇ ਸਾਰੇ ਰਿਕਾਰਡ ਟੁੱਟ ਗਏ ਉਸ ਦੇ ਬਾਵਜੂਦ ਸਾਡੇ ਹਲਕੇ ਨੂੰ ਕੋਈ ਮਾਰ ਨਹੀਂ ਕਿਉਂਕਿ ਅਸੀਂ ਸਮੇਂ ਸਿਰ ਉਹ ਸਾਰਾ ਫਲੱਡ ਪ੍ਰੋਟੈਕਸ਼ਨ ਵਰਕ ਪੂਰਾ ਕੀਤਾ ਮਾਰਚ ਤੋਂ ਹੀ ਜਿਹੜਾ ਮਿਸ਼ਨ ਬਣਾ ਲਿਆ ਸੀ ਅਸਲੀ ਚੈਲੰਜ ਹੋਣਾ ਨਾ ਅਗਲੇ 2-3 ਦਿਨ ਜਿਹੜੇ ਆ orange alert ਹੈ ਤੇ ਡੈਮਾਂ ਤੇ ਵੀ ਸਪੀ ਪਾਣੀ ਬਹੁਤ ਜ਼ਿਆਦਾ ਪਰਿਆ ਆਪਣੇ ਵੱਲੋਂ ਪ੍ਰਸ਼ਾਸਨ ਹਰ ਵੇਲੇ ਜਿੱਥੇ-ਜਿੱਥੇ ਕੋਈ ਅੱਜ ਹਰਸਾ ਵੇਲੇ ਇੱਕ ਕ੍ਰੈਕ ਆਇਆ ਡੰਗੇਰੇ ਵਿੱਚ ਉਸ ਨੂੰ ਵੀ ਹੁਣੇ ਜਾ ਕੇ ਠੀਕ ਕਰਾ ਰਹੇ ਜਿੱਥੇ-ਤੇ ਪਤਾ ਲੱਗ ਰਿਹਾ ਆ ਥੋੜਾ ਪਾਣੀ ਖੇਤਾਂ ਚ ਜ਼ਰੂਰ ਆਇਆ ਪਰ ਇਸ ਵਾਰ ਕੋਈ ਵੀ ਨੁਕਸਾਨ ਹਜੇ ਤੱਕ ਨਹੀਂ ਹੋਇਆ ਤੇ ਗੁਰੂ ਸਾਹਿਬ ਦੇ ਚਰਨਾ ਚਾਹੀਏ ਅਰਦਾਸ ਕਿ ਅੱਗੇ ਵੀ ਜਿਹੜੇ ਅਗਲੇ 5-7 ਦਿਨ ਆ ਉਹ ਬੜੇ ਕ੍ਰੂਸ਼ੀਅਲ ਆ ਸਾਡੇ ਹਲਕਿਆਂ ਲਈ ਉਹ ਵੀ ਗੁਰੂ ਸਾਹਿਬ ਰਹਿਮਤ ਕਰਨਗੇ ਮਹਾਮਈ ਰਹਿਮਤ ਕਰਨਗੇ ਤੇ ਬਚਾ ਆਪ ਇਹ 2000 ਦਾ ਹੀ ਵਾਇਰ ਆਦੋ ਲੱਗਦਾ ਹੈ ਦੇਖੋ